ਸ਼੍ਰੋਮਣੀ akalidal ਦੇ ਵਿੱਚ ਲਗਾਤਾਰ ਨਿਯੁਕਤੀਆਂ ਹੋ ਰਹੀਆਂ, ਲਗਾਤਾਰ ਨਿਯੁਕਤੀਆਂ ਢਾਈਆਂ ਜਾ ਰਹੀਆਂ, ਯਾਨੀ ਕਿ ਅਦਲ ਬਦਲ ਪੂਰ ਜ਼ੋਰ ਜਾਰੀ ਹੈ, ਪੂਰੇ ਜ਼ੋਰਾਂ ਦੇ ਉੱਤੇ ਚੱਲਦਾ ਪਿਆ ਔਰ ਇਸੇ ਵਾਸਤੇ akalidal ਨੂੰ ਲੈ ਕੇ ਅਸਥਿਰ ਹੋਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। akalidal ਦੇ ਵਿੱਚ ਅਸਥਿਰਤਾ ਪਸਰਦੀ ਪਈ ਹੈ। ਉਹ ਭਾਵੇਂ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਵੀ ਲਗਾ ਦਿੱਤਾ ਗਿਆ, ਇਸ ਦੇ ਬਾਵਜੂਦ ਵੀ ਇਹੀ ਹਾਲਾਤ ਨੇ ਔਰ akalidal ਜਿਹੜਾ ਹੈ ਉਹ ਲਗਾਤਾਰ ਇਸ ਅਸਥਿਰਤਾ ਦੀ ਮਾਰ ਦੇ ਹੇਠ ਦੱਬਦਾ ਨਜ਼ਰ ਆ ਰਿਹਾ। ਹਾਲ ਹੀ ਦੇ ਵਿੱਚ ਦੁਬਾਰਾ ਇੱਕ ਨਿਯੁਕਤੀ, ਇੱਕ ਵੱਡੀ ਨਿਯੁਕਤੀ ਢਾਹ ਦਿੱਤੀ ਗਈ ਹੈ। ਇੱਕ ਵੱਡਾ ਅਕਾਲੀ ਲੀਡਰ ਇੱਕ ਅਹੁਦੇ ਤੇ ਨਿਯੁਕਤ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਦਾ ਅਹੁਦਾ ਖੋਹ ਲਿਆ ਗਿਆ। ਦਰਅਸਲ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਨਿੱਜੀ ਸਕੱਤਰ ਵਜੋਂ, ਉਹਨਾਂ ਦੇ ਨਿੱਜੀ ਸਲਾਹਕਾਰ ਵਜੋਂ ਦਰਬਾਰਾ ਸਿੰਘ ਗੁਰੂ, ਜਿਹੜੇ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦੇ ਜਨਰਲ ਸਕੱਤਰ ਰਹਿ ਚੁੱਕੇ ਨੇ, ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ ਔਰ ਜਿਸ ਜਿਸ ਤਰ੍ਹਾਂ ਨਿਯੁਕਤ ਕੀਤਾ ਗਿਆ ਉਸੇ ਤਰ੍ਹਾਂ ਉਹਨਾਂ ਨੂੰ ਲਾਹ ਵੀ ਦਿੱਤਾ ਗਿਆ। ਅਚਾਨਕ ਹੀ ਨਿਯੁਕਤੀ ਹੋਈ, ਅਚਾਨਕ ਹੀ ਉਹਨਾਂ ਨੂੰ ਲਾਹ ਦਿੱਤਾ ਗਿਆ, ਜਿਸ ਤੋਂ ਬਾਅਦ ਅਚਾਨਕ ਦੁਬਾਰਾ ਹਾਹਾਕਾਰ ਮਚ ਗਿਆ। ਦਰਅਸਲ ਦਰਬਾਰਾ ਸਿੰਘ ਗੁਰੂ ਇੱਕ ਇਹੋ ਜਿਹਾ ਨਾਮ ਹੈ ਜੋ ਨਾ ਸਿਰਫ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਾਣਿਆ ਜਾਂਦਾ ਹੈ, ਸਗੋਂ ਨਕੋਦਰ ਗੋਲੀਕਾਂਡ ਦੇ ਨਾਲ ਵੀ ਇਹ ਨਾਮ ਜਾਣਿਆ ਜਾਂਦਾ ਹੈ। ਨਕੋਦਰ ਗੋਲੀਕਾਂਡ ਦੇ ਵਿੱਚ ਦਰਬਾਰਾ ਸਿੰਘ ਗੁਰੂ ਦਾ ਨਾਮ ਲਗਾਤਾਰ ਆਉਂਦਾ ਰਿਹਾ ਔਰ ਖਾਸ ਕਰਕੇ ਨਕੋਦਰ ਗੋਲੀਕਾਂਡ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਜਾਂ ਕਹਿ ਦਈਏ ਜਿਹੜੇ ਨੌਜਵਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਦੁਬਾਰਾ ਅਪੀਲ ਕੀਤੀ ਗਈ ਔਰ ਸ੍ਰੀ ਅਕਾਲ ਤਖਤ ਸਾਹਿਬ ਇੱਕ ਚਿੱਠੀ ਜਿਹੜੀ ਹੈ ਉਹ ਭੇਜੀ ਗਈ ਹੈ। ਉਸ ਚਿੱਠੀ ਦੇ ਵਿੱਚ ਇਸ ਨਿਯੁਕਤੀ ਦੇ ਖਿਲਾਫ ਗੱਲ ਕੀਤੀ ਹੈ। ਦਰਅਸਲ ਦਰਬਾਰਾ ਸਿੰਘ ਗੁਰੂ ਜਿਸ ਸਮੇਂ ਨਕੋਦਰ ਗੋਲੀਕਾਂਡ ਹੁੰਦਾ ਹੈ ਉਸ ਵੇਲੇ ਜਲੰਧਰ ਦੇ ਵਿੱਚ ਏਡੀਸੀਪੀ ਵਜੋਂ ਤਾਇਨਾਤ ਹੁੰਦੇ ਨੇ ਔਰ ਇਸ ਤੋਂ ਪਹਿਲਾਂ ਵੀ ਉਹ ਦਲੀਲਾਂ ਦੇ ਚੁੱਕੇ ਨੇ, ਹੁਣ ਦੁਬਾਰਾ ਦਲੀਲਾਂ ਦੇ ਚੁੱਕੇ ਨੇ ਕਿ ਉਹਨਾਂ ਦਾ ਇਸ ਕੇਸ ਦੇ ਨਾਲ ਕੋਈ ਸੰਬੰਧ ਨਹੀਂ ਸੀ। ਉਹ ਕਹਿੰਦੇ ਮੈਂ ਏਡੀਸੀਪੀ ਜ਼ਰੂਰ ਸੀਗਾ ਪਰ ਇਹਦੇ ਨਾਲ ਕੋਈ ਮਤਲਬ ਨਹੀਂ ਸੀ, ਇਹਦੇ ਨਾਲ ਕੋਈ ਸੰਬੰਧ ਨਹੀਂ ਸੀ। ਦੂਜੇ ਪਾਸੇ ਉਹ ਕਹਿੰਦੇ ਨੇ ਕਿ ਪੋਸਟਮਾਰਟਮ ਹੋ ਚੁੱਕਿਆ ਹੈ ਤੇ ਜਾਣਬੁੱਝ ਕੇ ਦਲੀਲਾਂ ਦਿੱਤੀਆਂ ਜਾ ਰਹੀਆਂ, ਜਾਣਬੁੱਝ ਕੇ ਇਲਜ਼ਾਮ ਲਾਏ ਜਾ ਰਹੇ ਨੇ, ਪਾਰਟੀ ਵਿਰੋਧੀ ਇਲਜ਼ਾਮ ਨੇ ਔਰ ਉਹਨਾਂ ਦਾ ਅਕਸ, ਉਹਨਾਂ ਦਾ ਆਪਣਾ ਅਕਸ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ। ਦਰਬਾਰਾ ਸਿੰਘ ਗੁਰੂ ਦਾ ਇਹ ਦਾਅਵਾ ਆ ਕਿ ਜਿੰਨੀ ਵਾਰ ਵੀ ਉਹਨਾਂ ਨੇ ਚੋਣ ਲੜੀ ਆ ਉਨੀ ਵਾਰ ਇਹ ਪ੍ਰੋਪਾਗੈਂਡਾ ਜਿਹੜਾ ਹੈ ਉਹ ਲਿਆਂਦਾ ਗਿਆ, ਉਨੀ ਵਾਰ ਇਹ ਏਜੰਡਾ ਪ੍ਰੋਪਾਗੈਂਡਾ ਵਾਂਗ ਪੇਸ਼ ਕੀਤਾ ਗਿਆ। ਔਰ ਦੂਜੇ ਪਾਸੇ ਦੁਬਾਰਾ ਉਹੀ ਦਲੀਲ ਹੋਈ ਜਿਸ ਦਲੀਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਨਿਯੁਕਤੀ ਹਟਾਉਣੀ ਪੈ ਗਈ। ਦਰਬਾਰਾ ਸਿੰਘ ਗੁਰੂ ਨੂੰ, ਜਿਨ੍ਹਾਂ ਨੂੰ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਨਿੱਜੀ ਸਲਾਹਕਾਰ ਵਜੋਂ ਨਿਯੁਕਤ ਕੀਤਾ ਗਿਆ ਸੀ, ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਅਚਾਨਕ ਹੋਈ ਨਿਯੁਕਤੀ ਅਚਾਨਕ ਹੀ ਹਟਾ ਦਿੱਤੀ ਗਈ। ਇਹਦਾ ਕਾਰਨ, ਇਹਦੇ ਪਿਛਲਾ ਜਿਹੜਾ ਕਾਰਨ ਸੀ ਉਹ ਇਹ ਰਿਹਾ ਔਰ ਇਸ ਤੋਂ ਬਾਅਦ ਹੁਣ ਵਿਵਾਦ ਦੁਬਾਰਾ ਬਰਕਰਾਰ ਹੈ। ਇਸ ਤੋਂ ਪਹਿਲਾਂ ਅਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਇਹਨਾਂ ਇਲਜ਼ਾਮਾਂ ਤੋਂ ਨਹੀਂ ਹਟ ਸਕੇ ਸੀ ਕਿ ਸੁਮੇਧ ਸੈਣੀ ਨੂੰ ਡੀਜੀਪੀ ਲਗਾਇਆ ਗਿਆ ਜਾਂ ਫਿਰ ਇਜ਼ਹਾਰ ਆਲਮ ਨੂੰ ਅਹੁਦੇ ਦਿੱਤੇ ਗਏ, ਉਹਨਾਂ ਦੀ ਪਤਨੀ ਨੂੰ ਸਿਆਸਤ ਵਿੱਚ ਲਿਆਂਦਾ ਗਿਆ ਔਰ ਦੂਜੇ ਪਾਸੇ ਹੁਣ ਇੱਕ ਹੋਰ ਵਿਵਾਦ ਖੜ੍ਹਾ ਹੋ ਜਾਣਾ ਸੀਗਾ। ਇਹ ਵੇਲੇ ਸਿਰ ਲੱਗਦਾ akalidal ਨੇ ਸਾਂਭ ਜ਼ਰੂਰ ਲਿਆ, ਪਰ ਇਸ ਤੋਂ ਬਾਅਦ ਵੀ akalidal ਦੀ ਹਾਲਤ ਉਸੇ ਤਰ੍ਹਾਂ ਕੁਝ ਮਾੜੀ, ਕੁਝ ਅਨਸਟੇਬਲ ਦੱਸੀ ਜਾ ਰਹੀ ਹੈ, ਦਿਖਾਈ ਦੇ ਰਹੀ ਹੈ। ਜੋ ਵੀ ਹੋਏਗਾ ਇਸ ਤੋਂ ਬਾਅਦ ਉਹ ਸਾਹਮਣੇ ਆ ਜਾਵੇਗਾ, ਪਰ ਫਿਲਹਾਲ ਇੱਕ ਵੱਡੀ ਨਿਯੁਕਤੀ ਕੀਤੀ ਗਈ ਔਰ ਨਾਲ ਹੀ ਉਹ ਨਿਯੁਕਤੀ ਢਾਹ ਵੀ ਦਿੱਤੀ ਗਈ।